ਤੇ ਹਾਂਜੀ, ਅੱਜ ਖੜੇ ਆ ਜੀ ਆਪਾਂ ਇਸ ਲੋਕੇਸ਼ਨ ਦੇ ਉੱਤੇ। ਇਹ ਆ ਜੀ ਗੇਟ ਜਿਹੜਾ ਤੁਹਾਨੂੰ ਦਿਖਾ ਦਈਏ, ਇਹ ਗੇਟ ਹੈਗਾ ਜੀ ਅੱਟੀ ਵਾਲਾ ਗੇਟ ਹੈ ਇਹ। ਤੇ ਤੁਸੀਂ ਦੇਖ ਸਕਦੇ ਹੋ ਅੱਟੀ ਵਾਲੇ ਗੇਟ ਦੇ ਬਿਲਕੁਲ ਫਲਾਈਓਵਰ ਦੇ ਥੱਲੇ, ਤੇ ਨਾਲ ਹੀ ਇੱਕ ਇੱਧਰ ਪਾਸੇ ਹੈਗਾ ਜੀ ਆਰਸੀ ਪਲਾਜ਼ਾ ਰੈਸਟੋਰੈਂਟ, ਤੇ ਪਲਾਜ਼ੇ ਦੇ ਨਾਲ ਇੱਕ ਬਿਲਕੁਲ ਛੋਟਾ ਜਿਹਾ ਇੱਕ ਆਹ ਦੇਖੋ ਸੈਟਅਪ ਬਾਈ ਦਾ ਹੈਗਾ ਰਾਏ ਟੀ ਸਟਾਲ। ਤੇ ਜਿੱਥੇ ਬਾਈ ਲਗਭਗ ਅੱਜ ਤੋਂ ਲੈ ਕੇ ਪਿਛਲੇ 18 ਸਾਲਾਂ ਤੱਕ, 18 ਸਾਲਾਂ ਤੋਂ ਬਾਈ ਉੱਥੇ ਖਾਣਾ ਬਣਾ ਰਿਹਾ ਆ। ਤੇ ਬਣਾਉਂਦੇ ਆ ਬਾਈ ਹੁਣੀ ਪਰੌਂਠਾ ਤੇ ਨਾਲ ਚਾਹ ਤੇ ਨਾਲ ਦਾਲ ਸਬਜ਼ੀ। ਤੇ ਬਾਈ ਹੁਣਾਂ ਨੇ ਕਹਿੰਦੇ ਬੜੀ ਸਟਰਗਲ ਕੀਤੀ ਆ, ਬਹੁਤ ਮਿਹਨਤ ਕੀਤੀ ਆ, ਤੇ ਅੱਜ ਬਾਈ ਹੁਣਾਂ ਦੇ ਕੋਲ ਆਏ। ਤੇ ਇਸ ਵੀਡੀਓ ਨੂੰ ਬਣਾਉਣ ਲਈ ਸਾਨੂੰ ਇੱਕ ਦੁਆਬਾ ਡੀਜੇ ਵਾਲੇ ਦੇ ਬਾਈ ਹੁਣੀ ਉਹ ਜਿਨ੍ਹਾਂ ਨੇ ਸਾਨੂੰ ਇਹ ਸੁਜੈਸਟ ਕੀਤਾ ਸੀ ਕਿ ਤੁਸੀਂ ਇੱਕ ਵਾਰੀ ਇਹ ਬਾਈ ਹੁਣਾਂ ਕੋਲ ਆਓ, ਤੇ ਅਸੀਂ ਕਿਹਾ ਵੀ ਅੱਜ ਹੀ ਚੱਲਦੇ ਆ ਬਾਈ ਹੁਣਾਂ ਕੋਲ। ਤੇ ਭਾਜੀ ਇੱਕ ਮਾਈਕ ਲਾ ਲਓ ਪਲੀਜ਼ ਆ ਥੋੜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਬਾਈ ਜੀ, ਕੀ ਨਾਂ ਤੁਹਾਡਾ?
ਮੇਰਾ ਨਾਂ ਰਾਜ ਕੁਮਾਰ ਜੀ।
ਰਾਜਕੁਮਾਰ।
ਹਾਂਜੀ ਹਾਂਜੀ।
ਤੇ ਰਾਜਕੁਮਾਰ ਜੀ, ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਪਰੌਂਠੇ ਬਣਾਉਂਦਿਆਂ ਨੂੰ ਜੀ?
ਆਪਾਂ ਜੀ ਤਕਰੀਬਨ 2006 ਤੋਂ ਕੰਮ ਸ਼ੁਰੂ ਕੀਤਾ ਸੀਗਾ ਜੀ ਇਹ।
2006 ਤੋਂ?
ਹਾਂਜੀ ਹਾਂਜੀ ਹਾਂਜੀ।
ਮਤਲਬ ਉਸ ਟਾਈਮ ਉਹ 2006 'ਚ ਤੁਹਾਡੀ ਉਮਰ ਕਿੰਨੀ ਸੀ ਪਹਿਲਾਂ ਤਾਂ ਇਹ ਦੱਸੋ।
ਉਮਰ ਉਹ ਦੇਖ ਲਓ ਵੀ ਹੁਣ ਤੁਸੀਂ 15 ਸਾਲ ਘਟਾ ਲਓ, ਹੁਣ 54 ਸਾਲ ਦੀ ਉਮਰ ਹੈ ਜੀ।
54 ਸਾਲ ਦੀ?
ਹਾਂਜੀ ਹਾਂਜੀ।
ਭਾਈ ਲੱਗਦੇ ਨਹੀਂ ਹੈਗੇ ਤੁਸੀਂ 54 ਸਾਲ ਦੇ।
ਹਾਂਜੀ ਹਾਂਜੀ, 54 ਸਾਲ।
ਤਾਂ ਸਾਨੂੰ ਲੋਕੀ ਦੇਖ ਕੇ ਕਹਿ ਦਿੰਦੇ ਭਾਈ ਤੁਸੀਂ 50 55 ਸਾਲ ਦੇ ਲੱਗਦੇ ਹੋ।
ਠੀਕ ਹੈ ਜੀ।
ਕੀ ਬਾਤ ਹੈ। ਤੇ ਬਾਈ ਕੀ ਕੀ ਬਣਾਉਂਦੇ ਹੋ ਇੱਥੇ?
ਹਾਂਜੀ ਹਾਂਜੀ। ਆਪਣੇ ਕੋਲ ਤਾਂ ਤਕਰੀਬਨ ਜੀ ਆਪਣਾ ਆਹ ਆਲੂ ਪਿਆਜ਼ ਦਾ ਮਿਕਸ ਵਾਲਾ ਪਰੌਂਠਾ ਹੁੰਦਾ ਜੀ।
ਅੱਛਾ।
ਤੇ ਜਿੱਦਾਂ ਚਾਹ ਪਰੌਂਠਾ ਦਾ ਮੇਨ ਕੰਮ ਆ ਜੀ ਆਪਣਾ ਦਾ।
ਅੱਛਾ, ਚਾਹ ਪਰੌਂਠਾ ਦਾ ਮੇਨ ਕੰਮ ਆ।
ਹਾਂਜੀ ਹਾਂਜੀ। ਬਾਕੀ ਸਮਾਨ ਜਿਹੜਾ ਆਪਾਂ ਵਰਤਦੇ ਹਾਂ ਤਕਰੀਬਨ ਆਪਾਂ ਸਾਰਾ ਘਰੇਲੂ ਹੀ ਵਰਤਦੇ ਹਾਂ ਆਪਾਂ, ਮਤਲਬ ਬਾਜ਼ਾਰ ਦਾ ਬਹੁਤ ਘੱਟ।
ਅੱਛਾ, ਦਾਲ ਸਬਜ਼ੀ ਕਹਿੰਦੇ ਤੁਸੀਂ ਘਰੋਂ ਬਣਾ ਕੇ ਲੈ ਕੇ ਆਉਂਦੇ ਹੋ?
ਦਾਲ ਸਬਜ਼ੀ ਘਰੋਂ ਬਣਾ ਕੇ ਲਿਆਉਂਦੇ, ਦਹੀਂ ਅਸੀਂ ਆਪਣਾ ਲਾਈਦਾ ਜੀ।
ਅੱਛਾ, ਦਹੀਂ ਵੀ ਤੁਸੀਂ ਆਪਣਾ ਲਾਉਂਦੇ ਹੋ
ਦਹੀਂ ਆਪਣਾ ਬਣਾਉਂਦੇ ਅਸੀਂ, ਦੁੱਧ ਲੈ ਕੇ ਘਰੇਲੂ ਅਸੀਂ ਆਪਣਾ।
ਜੀ।
ਤੇ ਮਤਲਬ ਦਾਲ ਸਬਜ਼ੀ ਅਸੀਂ ਘਰੋਂ ਬਣਾ ਕੇ ਲਿਆਈਦੀ ਆ। ਤੇ ਆਟਾ ਵੀ ਅਸੀਂ ਆਪਣਾ ਫਿਆ ਕੇ ਚੱਕੀ ਦਾ ਹੀ ਵਰਤੀਦਾ ਸੀ ਜਿੱਦਾਂ ਮਤਲਬ।
ਹੂੰ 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 ਹੂੰ।
ਹਾਂਜੀ ਹਾਂਜੀ।
ਠੀਕ ਹੈ। ਤੇ ਬਾਈ ਜਦੋਂ ਤੁਸੀਂ ਇਹਨੂੰ ਸ਼ੁਰੂਆਤ ਕੀਤੀ ਸੀ, ਸ਼ੁਰੂਆਤ ਕਿਵੇਂ ਹੋਈ ਤੁਹਾਡੀ ਇਸ ਚੀਜ਼ ਦੀ?
ਜਦੋਂ ਸ਼ੁਰੂਆਤ ਸੀ ਉਦੋਂ ਐਵੇਂ ਕਹੀਏ ਵੀ ਪਰਮਾਤਮਾ ਦੀ ਬਹੁਤ ਕਿਰਪਾ ਸੀ। ਉਸ ਟਾਈਮ ਆਪਣਾ 5 ਰੁਪਏ ਦਾ ਪਰੌਂਠਾ ਸੀ, ਆਹੀ ਸਾਈਜ਼ ਆਹੀ ਚੀਜ਼, ਤੇ 2.5 ਰੁਪਏ ਚਾਹ ਦਾ ਕੱਪ ਹੁੰਦਾ ਸੀ।
5 ਰੁਪਏ ਦਾ ਪਰੌਂਠਾ ਤੇ 2.5 ਰੁਪਏ ਦਾ ਕੱਪ ਚਾਹ ਦਾ ਹੁੰਦਾ ਸੀ।
ਹਾਂਜੀ, ਚਾਹ ਦਾ ਹੁੰਦਾ ਸੀਗਾ ਜੀ। ਉਸ ਟਾਈਮ ਜੀ ਮੇਰੀ ਤਕਰੀਬਨ ਇਹ 2000 2500 ਰੁਪਏ ਸੇਲ ਹੋ ਜਾਂਦੀ ਸੀ।
ਉਸ ਟਾਈਮ ਦੀ ਗੱਲ ਆ।
ਹਾਂਜੀ ਹਾਂਜੀ, ਜੋ ਸਟਾਰਟ ਕੀਤਾ 2006 'ਚ।
2006 ਦੇ ਵਿੱਚ 2-2.5 ਹਜ਼ਾਰ ਦੀ ਸੇਲ।
ਹਾਂ, ਸੇਲ ਹੋ ਜਾਂਦੀ ਸੀਗੀ ਜੀ ਮੇਰੀ।
ਵਾਹ ਜੀ ਵਾਹ, ਕੀ ਬਾਤ ਹੈ ਭਾਜੀ।
ਉਸ ਤੋਂ ਬਾਅਦ ਫਿਰ ਹੌਲੀ ਹੌਲੀ ਕੰਮ ਜਿੱਦਾਂ ਫਿਰ ਆਹ ਰੋਡ ਬਣਨ ਕਰਕੇ ਥੋੜ੍ਹਾ ਇੱਧਰ ਹੋ ਕੇ ਥੋੜ੍ਹਾ ਫਿਰ ਕੰਮ ਨੂੰ ਫਰਕ ਪੈ ਗਿਆ।
ਭਾਈ ਸ਼ੁਰੂਆਤ 'ਚ ਹੀ ਤੁਸੀਂ ਇਹ ਕੰਮ ਸਟਾਰਟ ਕੀਤਾ, ਪਹਿਲਾਂ ਕੁਝ ਹੋਰ ਕਰਦੇ ਸੀਗੇ?
ਨਹੀਂ, ਪਹਿਲਾਂ ਮੈਂ ਕੋਈ ਹੋਰ ਕਰਦਾ ਸੀਗਾ ਜੀ।
ਕਹਿੰਦੇ ਤੁਹਾਡੀ ਕਹਾਣੀ ਬੜੀ ਜ਼ਬਰਦਸਤ ਆ ਵੀ ਤੁਸੀਂ।
ਹਾਂਜੀ ਹਾਂਜੀ, ਪਹਿਲਾਂ ਮੈਂ ਟੈਂਟ ਦੀ ਦੁਕਾਨ 'ਤੇ ਕੰਮ ਕਰਦਾ ਹੁੰਦਾ ਸੀਗਾ ਜੀ।
ਅੱਛਾ।
ਠੀਕ ਹੈ ਜੀ, ਵੇਟਰ ਪੁਣਾ ਬਹੁਤ ਚਿਰ ਕੀਤਾ।
ਅੱਛਾ।
ਉਸ ਤੋਂ ਬਾਅਦ ਫਿਰ ਥੋੜ੍ਹੇ ਮੈਨੂੰ ਸ਼ੋਰਟ ਲੱਗਣ ਕਰਕੇ ਫਿਰ ਮੈਂ ਭਾਰਾ ਕੰਮ ਨਹੀਂ ਕਰ ਸਕਦਾ, ਇਸ ਕਰਕੇ ਫਿਰ ਮੈਂ ਇਹ ਖੋਲ੍ਹਿਆ ਸੀਗਾ ਜੀ।
ਅੱਛਾ। ਅੱਛਾ, ਫਿਰ ਤੁਸੀਂ ਇੱਥੇ ਇਹ ਸੈਟਅਪ ਖੋਲ੍ਹਿਆ।
ਹਾਂਜੀ ਹਾਂਜੀ ਹਾਂਜੀ।
ਓਕੇ।
ਵਾਹ ਜੀ ਵਾਹ। ਤੇ ਬਾਈ ਹੁਣ ਤੁਸੀਂ ਅੱਜ ਸਾਨੂੰ ਪਰੌਂਠਾ ਕਿਹੜਾ ਖਵਾ ਰਹੇ ਹੋ?
ਹੁਣ ਤੁਹਾਨੂੰ ਆਪਾਂ ਖਿਲਾ ਰਹੇ ਜੀ ਆਲੂ ਪਿਆਜ਼ ਮਿਕਸ ਦਾ।
ਆਲੂ ਪਿਆਜ਼ ਮਿਕਸ ਪਰੌਂਠਾ।
ਮਿਕਸ, ਹਾਂਜੀ ਹਾਂਜੀ।
ਤੇ ਬਾਈ ਇਹ ਸਾਡੇ ਸਰਦਾਰ ਜੀ ਨੇ, ਸਾਬਤ ਸੂਰਤ ਸਰਦਾਰ, ਜਿਹੜੇ ਇੱਥੇ ਪਰੌਂਠਾ ਤੇ ਚਾਹ ਦਾ ਆਪਣਾ ਲਾਉਂਦੇ ਨੇ ਤੇ ਪਰੌਂਠਾ ਬੜਾ ਸਸਤਾ ਬਣਾਉਂਦੇ ਆ। ਬਾਈ ਅੱਜ ਦਾ ਟਾਈਮ ਕੀ ਰੇਟ ਆ ਪਰੌਂਠੇ ਦਾ?
ਅੱਜ ਦਾ ਟਾਈਮ ਜੀ ਆਪਾਂ ਚਾਹੇ ਦਹੀਂ ਲੈ ਲਵੇ ਚਾਹੇ ਦਾਲ ਲੈ ਲਵੇ, 35 ਰੁਪਏ ਕੀਤਾ ਜੀ। ਹਾਂ, ਪਹਿਲਾਂ 30 ਰੁਪਏ ਸੀਗਾ ਜੀ।
35 ਰੁਪਏ ਕੀਤਾ। ਅੱਛਾ, ਅਚਾਰ ਦੇ ਨਾਲ ਕਿੰਨੇ ਰੁਪਏ? 25 ਰੁਪਏ।
ਅਚਾਰ ਨਾਲ 25 ਰੁਪਏ ਦਾ ਜੀ।
ਵਾਹ ਜੀ ਵਾਹ, ਬਹੁਤ ਸਸਤਾ, ਫੇਰ ਵੀ ਬਹੁਤ ਸਸਤਾ ਤੁਸੀਂ ਪਰੌਂਠਾ ਦੇ ਰਹੇ ਹੋ।
ਹਾਂਜੀ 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 ਹਾਂਜੀ।
ਤੇ ਚਾਹ ਦਾ ਕੱਪ ਭਾਜੀ ਕੀ ਰੇਟ ਆ?
ਚਾਹ ਦਾ ਕੱਪ ਇਸ ਟਾਈਮ ਪਹਿਲਾਂ ਸੀਗਾ 10 ਰੁਪਏ ਜੀ, ਹੁਣ 15 ਦਾ ਕੀਤਾ ਜੀ।
ਅੱਛਾ, ਪਹਿਲਾਂ 10 ਰੁਪਏ ਦਾ ਸੀ, ਹੁਣ 15 ਦਾ।
ਹਾਂਜੀ ਹਾਂਜੀ, ਹੁਣ 15
ਮਤਲਬ ਤੁਸੀਂ ਗੱਲ ਕਰੀਏ ਜੀ, ਇੱਕ ਕੱਲਾ ਪਰੌਂਠਾ ਕਿੰਨੇ ਦਾ?
ਅਤੇ ਅਚਾਰ ਨਾਲ 25 ਰੁਪਏ ਦਾ।
4 ਦਾ 25 ਤੇ 15, 40 ਰੁਪਏ ਦੇ ਵਿੱਚ ਬੰਦਾ ਇੱਕ ਪਰੌਂਠਾ ਖਾ ਲੈਂਦਾ ਜੀ।
ਚਲੋ ਹਾਂਜੀ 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 ਹਾਂਜੀ, ਜੇ ਨਾਲ ਦਹੀਂ ਲੈਣਾ ਤੇ ਫਿਰ 35 ਰੁਪਏ ਦਾ।
ਭਾਈ ਬੜਾ ਸਸਤਾ ਨਹੀਂ ਦੇ ਰਹੇ ਹੋ?
ਹੁਣ ਕਰੀਏ ਕੀ ਜੀ, ਫਿਰ ਹੁਣ ਦੇਖਣਾ ਪੈਂਦਾ ਸਾਰਿਆਂ ਦਾ ਵੀ ਆਪਣੇ ਹਰ ਇੱਕ ਬੰਦਾ ਖਾ ਲਵੇ, ਮਤਲਬ ਉਸ ਹਿਸਾਬ ਨਾਲ ਰੱਖਿਆ ਆਪਾਂ ਮਤਲਬ।
ਓਕੇ।
ਹਾਂਜੀ ਹਾਂਜੀ।
ਤੇ ਪਹਿਲਾਂ ਤੁਸੀਂ ਦੱਸਿਆ ਵੀ ਘਰ 'ਚ ਗਰੀਬੀ ਬਹੁਤ ਸੀਗੀ।
ਬਹੁਤ ਜ਼ਿਆਦਾ ਜੀ, ਜਿੰਨੀ ਗਰੀਬੀ ਮੈਂ ਦੇਖੀ ਜੀ ਉਨੀ ਮਤਲਬ ਮੈਨੂੰ ਪਤਾ ਜੀ, ਤੁਹਾਨੂੰ ਸਹੀ ਗੱਲ ਦੱਸਾਂ।
ਅੱਛਾ।
ਹਾਂਜੀ, ਬਹੁਤ ਜ਼ਿਆਦਾ ਗਰੀਬੀ ਦੇਖੀ ਆ ਮਤਲਬ ਅਸੀਂ।
ਹੂੰ।
ਚਲੋ ਹੁਣ ਪਰਮਾਤਮਾ ਦੀ ਕਿਰਪਾ ਠੀਕ ਆ, ਪਰ ਹੁਣ ਵਧੀਆ।
ਅੱਛਾ, ਉਸ ਟਾਈਮ ਦੀ ਕੋਈ ਗੱਲ ਇਦਾਂ ਦੀ ਜਿਹੜੀ ਸਾਂਝੀ ਕਰਨੀ ਚਾਹੋ?
ਹਾਂਜੀ ਹਾਂਜੀ। ਉਸ ਟਾਈਮ ਦੀ ਗੱਲ ਜੀ ਬਸ ਆ ਗਰੀਬੀ 'ਚ ਹੀ ਸੀਗਾ ਜੀ ਕੰਮ ਸਾਰਾ ਇੱਦਾਂ ਹੀ।
ਅੱਛਾ।
ਅਤੇ ਉਸ ਟਾਈਮ ਮੈਂ ਜਦੋਂ ਉਹ ਕੰਮ ਸਟਾਰਟ ਕਰਦਾ, ਉਸ ਟਾਈਮ ਮੇਰੀ 2200 ਰੁਪਏ ਤਨਖਾਹ ਹੁੰਦੀ ਸੀ।
ਅੱਛਾ,
2005-6 ਵਜੇ ਮੈਂ ਕੰਮ ਕਰਦਾ ਟੈਂਟ 'ਤੇ।
2200 ਰੁਪਏ ਤਨਖਾਹ।
ਹਾਂਜੀ, 2200 ਦੇ ਵਿੱਚੋਂ ਹੀ ਆਹ ਤਿੰਨ ਬੱਚੇ ਸੀ ਆਪਣੇ, ਇਹੀ ਪੜ੍ਹਾਈ ਲਿਖਾਈ ਵੀ, ਘਰ ਦਾ ਖਰਚਾ ਵੀ ਆਪਣਾ, ਮਤਲਬ ਪੂਰਾ ਸੈਟਿੰਗ ਜੀ ਕਰਕੇ ਕੰਮ ਚੱਲਦਾ ਰਿਹਾ।
ਹੂੰ। ਅੱਛਾ।
ਹਾਂਜੀ ਹਾਂਜੀ। ਹੁਣ ਮਹਾਰਾਜ ਦੀ ਚਲੋ ਕਿਰਪਾ, ਚਲੋ ਹੁਣ ਥੋੜ੍ਹਾ ਜਿਹਾ ਮੀਂਹ ਕਣੀ ਕਰਕੇ ਕੰਮ ਮਾੜਾ ਡਾਊਨ ਡੂਨ ਹੋ ਜਾਂਦਾ, ਉਹਦਾ ਕੰਮ ਠੀਕ ਆ, ਵਧੀਆ ਗੁਜ਼ਾਰਾ ਬਹੁਤ ਵਧੀਆ ਹੁੰਦਾ।
ਹੂੰ ਹੂੰ। ਬਈ ਹੁਣ ਕਿੰਨੇ ਪਰੌਂਠੇ ਲਾਉਣੇ ਆ ਇੱਕ ਦਿਨ ਦੇ ਵਿੱਚ?
ਕੋਈ ਗਾਰੰਟੀ ਨਹੀਂ ਮੈਂ ਕਦੇ ਕੀਤੀ ਜਿਵੇਂ ਤੁਹਾਨੂੰ ਕਹਾਂ।
ਅੱਛਾ,
ਇਹ ਗਾਹਕ 'ਤੇ ਡਿਪੈਂਡ ਆ, ਕਈ ਵਾਰੀ 50 60 100 ਵੀ ਲੱਗ ਜਾਂਦਾ, ਕਈ ਵਾਰ 30, ਕਈ ਵਾਰ 40, ਕਈ ਵਾਰੀ 50 ਵੀ ਜਾਂਦਾ ਜੀ।
ਕੀ ਬਾਤ ਹੈ। ਹੂੰ। ਵਾਹ ਜੀ।
ਇੱਦਾਂ ਜੀ, ਪੱਕਾ ਨਹੀਂ ਹੈਗਾ ਜੀ ਬੰਦਾ ਜੀ।
ਤੇ ਚਲੋ ਭਾਜੀ, ਤੇ ਸਾਨੂੰ ਪਰੌਂਠਾ ਦਿਓ ਬਣਾ ਕੇ।
ਲੋ ਜੀ, ਬਣ ਗਿਆ ਮਹਾਰਾਜ, ਜ਼ਰੂਰ ਜੀ।
ਤੇ ਦੋ ਪਰੌਂਠੇ ਬਣਾਉਣੇ, ਇੱਕ ਪਰੌਂਠਾ ਜਿਹੜਾ ਬਣਾਉਣਾ ਨਾ ਬਿਲਕੁਲ ਸਿੰਪਲ ਬਣਾਇਓ ਭਾਜੀ, ਉਹਨੂੰ ਅਸੀਂ ਵਿਦਆਊਟ ਆਇਲ ਕਰਿਓ ਤੁਸੀਂ, ਕਿਉਂਕਿ ਮੇਰੇ ਜਿਹੜੇ ਨਾਲ ਦੇ ਭਾਜੀ ਹੋਣੀ ਆ ਉਹ ਥੋੜਾ ਆਇਲ ਘੱਟ ਖਾਂਦੇ ਨੇ ਤੇ ਹੈਲਥ ਕੌਨਸ਼ੀਅਸ ਨੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਕੋਈ ਗੱਲ, ਠੀਕ ਹੈ ਜੀ,
ਤੇ ਲਓ ਜੀ, ਇੱਧਰ ਸਾਡਾ ਪਰੌਂਠਾ ਆ ਗਿਆ, ਦੋ ਟੋਕੇ ਬਣਾਇਓ।
ਠੀਕ ਹੈ ਜੀ, ਕੋਈ ਦਿੱਕਤ
ਤੇ ਇਹ ਸਾਡਾ ਆ ਗਿਆ ਜੀ ਪਰੌਂਠਾ। ਤੇ ਬਾਈ ਜੀ ਇੱਥੇ ਫਿਰ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ ਜਦੋਂ ਤੁਸੀਂ?
ਇੱਥੇ ਆਪਾਂ ਨੂੰ ਜੀ ਕੋਈ ਦਿੱਕਤ ਪਰੇਸ਼ਾਨੀ ਨਹੀਂ। ਆਪਣੇ ਆਰਸੀ ਹੋਟਲ ਵਾਲੇ ਆਪਣੇ ਸਾਰੇ ਹੈਗੇ ਆ, ਇਹ ਆਪਣਾ ਬਹੁਤ ਸਾਥ ਦਿੰਦੇ ਆ।
ਅੱਛਾ। ਅੱਛਾ,
ਕੋਈ ਆਪਣੀ ਪ੍ਰੋਬਲਮ ਨਹੀਂ, ਕੋਈ ਚੀਜ਼ ਦੀ ਲੋੜ ਆ ਆਪਣੇ ਕਦੇ ਮਨਾ ਨਹੀਂ ਕਰਦੇ।
ਕੀ ਬਾਤ ਹੈ।
ਹਾਂਜੀ, ਮਤਲਬ ਪੂਰਾ ਸਾਥ ਦਿੰਦੇ ਆਪਣਾ, ਮਤਲਬ ਕੋਈ ਦਿੱਕਤ ਵਾਲੀ ਗੱਲ ਨਹੀਂ ਕੋਈ ਹੈਗੀ ਆਪਣਾ ਇੱਥੇ ਕੋਈ ਵੀ।
ਅੱਛਾ, ਤੇ ਅੱਛਾ ਤੁਹਾਡੇ ਕੋਲ ਪੰਜਾਬੀ ਭਰਾ ਜਿਹੜੇ ਹੋਰ ਇੱਥੇ ਆਉਂਦੇ ਪ੍ਰਸ਼ਾਦਾ ਛਕਣ ਜਾਂ?
ਹਾਂਜੀ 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 ਹਾਂਜੀ, ਬਹੁਤ ਆਉਂਦੇ ਜੀ, ਬਹੁਤ ਆਉਂਦੇ ਆ।
ਅੱਛਾ।
ਗਰਿਆਂ ਤੋਂ ਬੰਦੇ ਆਪਣੇ ਬਹੁਤ, ਕਈ ਵਾਰੀ ਬੰਦੇ ਬਹੁਤ ਹੋ ਜਾਂਦੇ ਆ।
ਅੱਛਾ,
ਅਤੇ ਸਾਡੇ ਨਾਲ ਪਲਾਈ ਫੈਕਟਰੀ, ਉੱਥੋਂ ਬਹੁਤ ਆਉਂਦੇ ਆ।
ਓਕੇ।
ਆਲੂ ਸਟੋਰ ਨਾਲ ਹੈਗਾ, ਇੱਥੋਂ ਆ ਜਾਂਦੇ ਆ। ਆਪਣੇ ਰਾਹ ਵਾਲਾ ਗਾਹਕ ਵੀ ਕਾਫੀ ਆਉਂਦਾ ਆਪਣੇ ਕੋਲੇ।
ਹੂੰ ਹੂੰ ਹੂੰ।
ਹਾਂਜੀ ਹਾਂਜੀ।
ਕੀ ਬਾਤ ਹੈ ਭਾਜੀ। ਤਾਂ ਭਾਈ ਦਾ ਮਟੀਰੀਅਲ ਦਿਖਾਵਾਂ ਤੁਹਾਨੂੰ। ਭਾਈ ਇੱਕ ਵਾਰੀ ਮਟੀਰੀਅਲ ਦਿਖਾਇਓ ਮੈਨੂੰ ਇੱਥੇ ਉਰੇ ਜਾ ਕੇ। ਆਹ ਦੇਖੋ ਤੁਸੀਂ, ਕੀ ਬਾਤ ਹੈ, ਪਿਆਜ਼, ਆਲੂ ਤੇ ਨਾਲ ਇਹ 'ਚ ਹਰੀ ਮਿਰਚ ਤੇ ਨਾਲ ਧਨੀਆ।
ਧਨੀਆ ਜੀ।
ਵਾਹ ਜੀ ਵਾਹ।
ਤੇ ਲਓ ਜੀ, ਆ ਸਾਡਾ ਹੋ ਗਿਆ ਪਰੌਂਠਾ ਰੈਡੀ। ਕੀ ਬਾਤ ਹੈ ਬਾਈ ਜੀ। ਤੇ ਬਾਈ ਜੀ, ਸਾਨੂੰ ਹੁਣ ਤੁਸੀਂ ਨਾਲ ਚਾਹ ਲਈਏ ਕਿ ਦਹੀਂ ਲਈਏ?
ਇਹ ਵਿੱਚ ਦਹੀਂ ਵੀ ਲੈ ਲਓ, ਚਾਹ ਵੀ ਲੈ ਲਓ, ਦਾਲ ਵੀ ਲੈ ਲਓ। ਰੈਡੀ ਹੋ ਗਿਆ
ਤੇ ਚਲੋ ਭਾਜੀ, ਹੁਣ ਲਾ ਲਓ ਸਾਡੀ ਪਲੇਟ, ਫਿਰ ਕਰੋ ਰੈਡੀ ਜੀ। ਤੇ ਸਾਡਾ ਪਰੌਂਠਾ ਹੋ ਗਿਆ ਰੈਡੀ ਤੇ ਆਪਾਂ ਹੁਣ ਚੱਲੇ ਹਾਂ ਟੇਸਟਿੰਗ ਵਾਲੇ ਪਾਸੇ। ਕੀ ਬਾਤ ਹੈ ਭਾਜੀ।
ਚਮਚਾ।
ਤੇ ਇੱਕ ਚੀਜ਼ ਦੇਖੋ, ਆਹ ਆ ਘਰ ਦਾ ਦਹੀਂ, ਐਨ ਪੂਰਾ ਸੰਘਣਾ। ਕੀ ਬਾਤ ਹੈ ਭਾਈ। ਤੇ ਅੱਛਾ, ਬਾਈ ਹੁਣਾਂ ਨੂੰ ਅਸੀਂ ਇੱਕ ਬੇਨਤੀ ਕਰਨਾ ਚਾਹੁੰਦੇ ਹਾਂ, ਭਰਾਵਾਂ ਨੂੰ ਆਪਣੇ ਨੂੰ, ਬਾਈ ਇੱਕ ਐਡਰੈਸ ਦੱਸ ਦਿਓ ਜੀ।
ਐਡਰੈਸ ਆਪਣਾ ਹੈਗਾ ਜੀ ਨੀਅਰ ਅੱਟੀ ਗੇਟ ਪੈਂਦਾ ਜੀ, ਅੱਟੀ ਗੇਟ ਨੀਅਰ RC hotel.
ਅੱਛਾ ਜੀ। ਜੀ।
ਤੇ ਪਿੰਡ ਆਪਣਾ ਹੈਗਾ ਜੀ ਦੁਸਾਂਝ ਖੁਰਦ।
ਜੀ।
ਠੀਕ ਆ ਜੀ। ਤੇ
ਤੇ ਫੋਨ ਨੰਬਰ ਬਾਈ ਦਾ ਆਪਾਂ ਥੱਲੇ ਕਰ ਦਿੰਦੇ ਹਾਂ ਨਾ ਤੁਹਾਡਾ।
ਹਾਂਜੀ, ਉਹ ਫੋਨ ਨੰਬਰ ਲਿਖਿਆ ਆਪਣਾ 94635 36610।
ਜੀ। 36610, ਕਿਆ ਬਾਤ ਹੈ। ਤੇ ਚਲੋ ਹੁਣ ਵਾਰੀ ਆ ਗਈ ਸਾਡੀ ਟੇਸਟਿੰਗ ਦੀ।
ਹਾਂਜੀ ਹਾਂਜੀ ਹਾਂਜੀ,
ਤੇ ਹੁਣ ਅੱਛਾ, ਬਾਈ ਹੁਣਾਂ ਦੇ ਨਾਂ ਰੱਖਿਆ ਰਾਏ ਟੀ ਸਟਾਲ, ਤੇ ਪਰ ਅੱਜ ਅਸੀਂ ਬਾਈ ਦਾ ਇਹਨੂੰ ਇਹਦਾ ਨਾਂ ਦੇ ਕੇ ਚੱਲੇ ਹਾਂ। ਬਾਈ, ਤੁਹਾਡਾ ਪਰੌਂਠਾ ਹੁਣ ਵੱਜੂਗਾ ਸਰਦਾਰ ਜੀ ਪਰੌਂਠਾ।
ਠੀਕ।
ਠੀਕ ਹੈ ਬਾਈ, ਤੁਸੀਂ ਪੱਗ ਬੰਨੀ ਬਹੁਤ ਸੋਹਣੀ, ਇਸ ਕਰਕੇ ਤੁਹਾਡਾ ਪਰੌਂਠਾ ਹੁਣ ਸਰਦਾਰ ਜੀ ਵੱਜੂ। ਤੇ ਬਾਈ ਅਸੀਂ ਭਰਾਵਾਂ ਨੂੰ ਬੇਨਤੀ ਕਰਦੇ ਹਾਂ, ਜਦੋਂ ਵੀ ਫਿਲੌਰ ਵਾਲੇ ਰੋਡ ਤੋਂ ਆਓ ਜਾਂ ਗਰਾਇਆਂ ਵਾਲੇ ਰੋਡ ਤੋਂ ਫਿਲੌਰ ਵਾਲੇ ਪਾਸੇ ਨੂੰ ਜਾਂਦੇ ਹੋ ਤੁਸੀਂ, ਦਿੱਲੀ ਵਾਲੇ ਪਾਸੇ ਨੂੰ ਜਾਣਾ, ਇਹਦੇ ਬਾਈ ਕੋਲ ਪਰੌਂਠਾ ਜ਼ਰੂਰ ਖਾ ਕੇ ਜਾਓ, ਰੋਟੀ ਜ਼ਰੂਰ ਖਾ ਕੇ ਜਾਓ, ਕਿਉਂਕਿ ਬਹੁਤ ਬਾਈ ਮਿਹਨਤ ਕਰ ਰਹੇ ਨੇ ਤੇ ਬਹੁਤ ਵਧੀਆ ਬਾਈ ਦਾ ਕੰਮ ਆ।
ਅੱਛਾ ਜੀ, ਠੀਕ ਹੈ।
ਤੇ ਸੋ ਹੁਣ ਆਪਾਂ ਟੇਸਟਿੰਗ ਵਾਲੇ ਪਾਸੇ ਚੱਲੀਏ ਜੀ। Thank you so much. ਇਹ ਆਪਣਾ ਪਰੌਂਠਾ ਹੋ ਗਿਆ ਰੈਡੀ, ਨਾਲ ਬਾਈ ਨੇ ਦਿੱਤੀ ਹੈ ਜੀ ਸਾਨੂੰ ਦਾਲ ਤੇ ਨਾਲ ਦਿੱਤਾ ਦਹੀਂ ਤੇ ਨਾਲ ਦਿੱਤਾ ਸਾਨੂੰ ਮੱਖਣ। ਤੇ ਪਰੌਂਠਾ ਦੇਖੋ ਤੁਸੀਂ, ਕੀ ਬਾਤ ਹੈ। ਤੇ ਸੋ ਹੁਣ ਆ ਜਾਓ ਆਪਾਂ ਕਰੀਏ ਟੇਸਟ। ਤੇ ਬਾਈ ਹੁਣਾਂ ਦੀ ਦੇਖ ਲਓ ਸਟਾਲ, ਛੋਟੀ ਜਿਹੀ ਸਟਾਲ ਆ, ਪਰ ਬਾਈ ਦਾ ਦਿਲ ਬਹੁਤ ਵੱਡਾ ਆ, ਤੇ ਇਸ ਕਰਕੇ ਬਾਈ ਦੇ ਕੋਲ ਪਰੌਂਠਾ ਜ਼ਰੂਰ ਖਾਣ ਆਉਣਾ ਆ। ਤੇ ਬਾਈ ਹੁਣਾਂ ਜਿਹੜਾ ਵੀ ਬੰਦਾ ਪਰੌਂਠਾ ਖਾਣ ਆਊਗਾ ਨਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹੜੇ ਕਿਹੜੇ ਭਰਾ ਇੱਥੇ ਪਰੌਂਠੇ ਖਾਣ ਆ ਗਏ ਨੇ। ਤੇ ਸੋ ਆ ਜਾਓ ਆਪਾਂ ਕਰੀਏ ਟੇਸਟਿੰਗ। ਉਹ ਬੋਲਿਆ ਦੇ। ਤੇ ਸਭ ਤੋਂ ਪਹਿਲਾਂ ਆਪਾਂ ਪਹਿਲਾਂ ਤਾਂ ਬਾਈ ਦੀ ਕਰੀਏ ਦਾਲ ਟੇਸਟ। ਆਪਣੇ ਭਰਾ ਨੂੰ ਕਹੂੰਗਾ, ਭਾਈ ਲਾਈਟ ਠੀਕ ਆ ਰਹੀ ਹੈ?
ਠੀਕ ਆ ਭਾਜੀ, ਸਹੀ ਹੈ, ਸਹੀ ਹੈ।
ਓਹੋ ਬਾਈ, ਮੈਂ ਨਾ ਉਹ ਬਾਈ ਨੇ ਟਿੱਕੀ ਬੜੀ ਮੱਖਣ ਦੀ ਵੱਡੀ ਦੇਤੀ ਯਾਰ, ਕਿਉਂਕਿ ਸਵੇਰ ਦੇ ਘਰੋਂ ਕੁਝ ਖਾਧਾ ਨਹੀਂ, ਨਿਕਲੇ ਆ ਜਲਦੀ। ਤੇ ਹੁਣ ਕਰੀਏ ਪਰੌਂਠਾ ਟੇਸਟ। ਦਹੀਂ ਬਾਈ ਦਾ ਬਹੁਤ ਵਧੀਆ ਬਾਈ। ਇੱਕ ਬੁਰਕੀ ਦਾਲ ਨਾਲ।
ਤੇ ਸੋ ਤੁਸੀਂ ਵੀ ਟੇਸਟੀ ਪਰੌਂਠਾ ਖਾਣਾ ਤੇ ਆ ਜਾਓ ਤੁਸੀਂ ਅੱਟੀ ਵਾਲੇ ਗੇਟ ਦੇ ਉੱਤੇ। ਤੇ ਸੋ ਜਦ ਤੱਕ ਆਪਾਂ ਆਪਣੀ ਪਲੇਟ ਖਤਮ ਕਰੀਏ, ਤਦ ਤੱਕ ਤੁਸੀਂ ਕੀ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਸੋਹਣੇ ਜਿਹੇ ਕਮੈਂਟ ਕਰਕੇ ਦੱਸਣਾ ਤੁਸੀਂ ਤੇ ਤੁਸੀਂ ਸਭ ਤੋਂ ਬੈਸਟ ਪਰੌਂਠਾ ਕਿੱਥੇ ਖਾਧਾ। ਤੇ so thank you so much ਜੀ, ਮਿਲਦੇ ਹੁਣ ਆਪਾਂ ਕਿਸੇ ਹੋਰ ਜਗ੍ਹਾ ਤੇ, ਧੰਨਵਾਦ। ਤੇ ਸੋ ਲਓ ਜੀ, ਹੁਣ ਇਹ ਸੀ ਆਪਣਾ ਇੱਕ ਅੱਜ ਦਾ ਸਫ਼ਰ ਸਰਦਾਰ ਜੀ ਬਾਈ ਪਰੌਂਠੇ ਵਾਲੇ ਦੇ ਕੋਲ। ਤੇ ਬਾਈ ਨੇ ਪਰੌਂਠਾ ਬਹੁਤ ਵਧੀਆ ਬਣਾਇਆ ਸੀਗਾ। ਤੇ ਆਹ ਬਾਈ ਦੇ ਪਰੌਂਠੇ ਦੀ ਲਿਸਟ ਆ, ਦੇਖ ਸਕਦੇ ਤੁਸੀਂ, ਬਿਲਕੁਲ ਘੱਟ। ਤੇ ਆਹ ਬਾਈ ਦਾ ਫੋਨ ਨੰਬਰ ਆ ਬਾਈ, ਜਿਹਨਾਂ ਨੇ ਬਾਈ ਨੂੰ ਫੋਨ ਤੇ ਆਰਡਰ ਦੇਣਾ ਹੋਵੇ ਬਾਈ ਨੂੰ ਫੋਨ ਤੇ ਆਰਡਰ ਦੇ ਸਕਦਾ ਹੈ ਖਾਣੇ ਦਾ। ਤੇ ਇਧਰ ਬਾਈ ਨੇ, ਬਾਈ thank you so much ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਇੰਨਾ ਵਧੀਆ ਲਾਜਵਾਬ ਪਰੌਂਠਾ ਖਵਾਇਆ ਭਾਜੀ, thank you so much ਭਾਜੀ।
ਤੁਹਾਡਾ ਜੀ ਬਹੁਤ ਬਹੁਤ ਧੰਨਵਾਦ ਜੀ।